ਥਾਉ ਨਾਹੀ, ਜਿਸ ਪਹਿ ਕਰੂੰ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਆਵੋ ਸੰਤ ਪਿਆਰਿਓ, ਅਕਥ ਕੀ ਕਰੈ ਕਹਾਣੀ, ਕਰੈ ਕਹਾਣੀ ਕਥ ਕੇਰੀ, ਕਿਤ ਦੁਆਰੈ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਈਐ। ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ, ਕਥਿਓ ਅਕਥ ਕਹਾਣੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਸ ਨਿਰਾਸ ਰਹੈ ਸੰਨਿਆਸੀ, ਏਕ ਸਿਉ ਲਿਵ ਲਾਈ। ਹਰ ਰਸ ਪੀਵੈ ਤਾਂ ਸ਼ਾਂਤ ਆਵੈ, ਨਿਜ ਘਰ ਤਾੜੀ ਲਾਈ। ਆਸ ਨਿਰਾਸ ਰਹੈ ਸੰਨਿਆਸੀ, ਏਕ ਸਿਉ ਲਿਵ ਲਾਈ। ਹਰ ਰਸ ਪੀਵੈ ਤਾਂ ਸ਼ਾਂਤ ਆਵੈ, ਨਿਜ ਘਰ ਤਾੜੀ ਲਾਈ। ਮਨੁਆ ਨਾ ਡੋਲੈ ਗੁਰਮੁਖ ਬੂਝੈ, ਧਾਵਤ ਵਰਜ ਰਹਾਈ। ਗ੍ਰਹਿ ਸਰੀਰ ਗੁਰਮਤਿ ਖੋਜੈ, ਨਾਮ ਪਦਾਰਥ ਪਾਈ। ਮਨੁਆ ਨਾ ਡੋਲੈ ਗੁਰਮੁਖ ਬੂਝੈ, ਧਾਵਤ ਵਰਜ ਰਹਾਈ। ਗ੍ਰਹਿ ਸਰੀਰ ਮਤੀ ਖੋਜੇ, ਨਾਮ ਪਦਾਰਥ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ, ਚਾਵਰ ਛਤਰ ਤਖਤਾਂ ਦੇ ਮਾਲਕ, ਬਾਣੀ ਕੇ ਮੋਹਿਤ ਕਲਯੁਗ ਕੇ ਜਹਾਜ਼, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਨ ਹੋ ਬੈਠੇ ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਹੋਈ ਹੈ, ਜੋ ਸਾਹਿਬ ਨੇ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਪ੍ਰਕਾਸ਼ਵਾਨ ਹੋ ਕਰਕੇ ਹਰ ਇੱਕ ਜੀਵ ਨੂੰ ਸਵਾਸਾਂ ਦੀ ਸਫਲਤਾ ਦੇ ਲਈ ਸਜੇ ਹੋਏ ਦੀਵਾਨਾਂ ਦੇ ਅੰਦਰ ਰੱਬੀ ਕਲਾਮ ਦੇ ਕੀਰਤਨ ਦੇ ਦੁਆਰਾ ਜੁੜਨ ਦਾ ਇਹ ਸੁਭਾਗ ਭਰਿਆ ਅਵਸਰ ਨਸੀਬ ਕਰਵਾਇਆ ਹੈ। ਵਡ ਭਾਗੇ ਹੋ ਜੋ ਆਪ ਜੀ ਨੇ ਬਹੁਤ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀਆਂ ਦੇ ਸਮੁੱਚੇ ਕੀਰਤਨੀ ਜਥੇ ਤੋਂ ਆਸਾ ਦੀ ਵਾਰ ਦੇ ਕੀਰਤਨ ਦਾ ਆਨੰਦ ਮਾਣਨ ਦਾ ਯਤਨ ਕੀਤਾ ਹੈ। ਜਿੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਰੱਬੀ ਇਲਾਹੀ ਕਲਾਮ ਦੇ ਕੀਰਤਨ ਦੇ ਨਾਲ ਜੁੜਨ ਦੇ ਲਈ, ਕੀਰਤੀ ਕਰਨ ਦੇ ਲਈ ਸੁਚੇਤ ਕਰਦੇ ਨੇ ਕਿ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਉੱਥੇ ਹੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਿਹਰ ਕਰਦੇ ਕਿ ਹੇ ਜੀਵ, ਜਿੱਥੇ ਤੂੰ ਰੱਬ ਜੀ ਦੀ ਕੀਰਤੀ ਦੇ ਨਾਲ ਜੁੜਦਾ ਹੈ ਕੀਰਤਨ ਦੇ ਦੁਆਰਾ, ਉੱਥੇ ਤੂੰ ਸ਼ਬਦ ਵਿਚਾਰ ਨੂੰ ਵੀ ਆਪਣੇ ਜੀਵਨ ਵਿੱਚ ਅਹਿਮ ਰੱਖਣਾ ਹੈ। ਕਿਉਂਕਿ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁੱਖ ਲੱਥਾ। ਸਤਿਗੁਰੂ ਕਹਿੰਦੇ ਜੇਕਰ ਸੱਚਮੁੱਚ ਆਪਣੇ ਜੀਵਨ ਦੇ ਵਿੱਚੋਂ ਇਹਨਾਂ ਦਰਦਾਂ ਨੂੰ, ਦੁੱਖਾਂ ਨੂੰ ਖਤਮ ਕਰ ਦੇਣਾ ਚਾਹੁੰਦਾ ਹੈ ਤੇ ਫਿਰ ਰੱਬੀ ਵਿਚਾਰ ਦੇ ਨਾਲ ਜੁੜ, ਸ਼ਬਦ ਵਿਚਾਰ ਦੇ ਦੁਆਰਾ ਆਪਣਾ ਜੀਵਨ ਘੜਨ ਦੀ ਕੋਸ਼ਿਸ਼ ਕਰ। ਸੋ ਅਸੀਂ ਵਡਭਾਗੇ ਹਾਂ ਜੋ ਰੋਜ਼ਾਨਾ ਸਾਨੂੰ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸ਼ਬਦ ਵਿਚਾਰ ਦੇ ਨਾਲ ਜੁੜਨ ਦਾ ਇਲਾਹਾ ਨਸੀਬ ਹੁੰਦਾ ਹੈ। ਸੋ ਅੱਜ ਦਾ ਪਾਵਨ ਉਪਦੇਸ਼ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਮਾਰੂ ਰਾਗ ਦੇ ਅੰਦਰ ਅਸ਼ਟਪਦੀਆਂ ਦੇ ਰੂਪ ਵਿੱਚ ਦਰਜ ਹੈ, ਜੋ ਕਿ ਨੌਵੀਂ ਅਸ਼ਟਪਦੀ ਦੇ ਅੱਠਵੇਂ ਪਦੇ ਦੀ ਆਪ ਜੀਆਂ ਦੇ ਨਾਲ ਸਾਂਝ ਹੋਈ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਕਿਵੇਂ ਸਾਡੇ ਜੀਵਨ ਨੂੰ ਰਹੱਸਮਈ ਬਣਾਉਣ ਦੇ ਲਈ ਇਹ ਰਮਜ਼ਾਂ ਬਖਸ਼ਿਸ਼ ਕਰਦੇ ਨੇ। ਆਓ ਮਿਲ ਕਰਕੇ ਸ਼ਬਦ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਨਮੁਖ ਝੁਕਾਈਏ ਸੀਸ, ਰਸਨਾ ਨੂੰ ਕਰੀਏ ਪਵਿੱਤਰ ਤੇ ਅਦਬ ਸਤਿਕਾਰ ਅੰਦਰ ਜੁੜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸ ਨਿਰਾਸ ਰਹਿ ਸੰਨਿਆਸੀ, ਏਕਸ ਸਿਉ ਲਿਵ ਲਾਈ। ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਅੱਜ ਦੇ ਪਾਵਨ ਉਪਦੇਸ਼ ਦੇ ਨਾਲ ਇੱਕ ਦੇ ਨਾਲ ਆਪਣੇ ਲਿਵ, ਆਪਣੀ ਸੁਰਤ ਨੂੰ ਜੋੜਨ ਦੇ ਲਈ ਸਾਨੂੰ ਤਾਕੀਦ ਪਰਪੱਕ ਕਰਵਾਈ, ਉੱਥੇ ਹੀ ਇਤਿਹਾਸਕਾਰਾਂ ਦੇ ਮੁਤਾਬਕ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਜਦੋਂ ਇਸ ਦੁਨੀਆ ਦੇ ਵਿੱਚ ਆਮਦ ਹੁੰਦੀ ਹੈ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਇਸ ਲੋਕਾਈ ਨੂੰ ਸੋਧਣ ਦਾ ਸਫ਼ਰ ਆਰੰਭ ਕਰਨ ਦੇ ਲਈ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਚਰਨ ਪਾਉਂਦੇ ਨੇ। ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਅਸੀਂ ਜ਼ਿਕਰ ਪੜ੍ਹਦੇ ਹਾਂ ਅਕਸਰ ਕਿ ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਵਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜਦੋਂ ਪਹਿਲੀ ਵਾਰ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪ੍ਰਵੇਸ਼ ਕਰਦੇ ਨੇ ਤੇ ਵੇਈ ਨਦੀ ਦੇ ਵਿੱਚ ਸਤਿਗੁਰਾਂ ਨੇ ਪ੍ਰਵੇਸ਼ ਕੀਤਾ ਹੈ। ਖਿਆਲ ਕਰਿਓ ਪਿਆਰੇ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਵੇਈ ਨਦੀ ਦੇ ਵਿੱਚ ਮੰਨ ਲਓ ਪ੍ਰਵੇਸ਼ ਕਰਦੇ ਨੇ ਤੇ ਬਾਹਰ ਦੀ ਬਾਹਰ ਭਾਈ ਮਰਦਾਨਾ ਜੀ ਖੜੇ ਉਡੀਕਦੇ ਪਏ ਕਿ ਗੁਰੂ ਸਾਹਿਬ ਜੀ ਵੇਈ ਨਦੀ ਦੇ ਵਿੱਚੋਂ ਇਸ਼ਨਾਨ ਤੋਂ ਬਾਅਦ ਬਾਹਰ ਆਉਂਦੇ ਨੇ ਤੇ ਮੈਂ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ, ਤਾਂ ਕਿ ਉਹਨਾਂ ਤੱਕ ਉਹਨਾਂ ਦੇ ਬਸਤਰ ਪਹੁੰਚਾ ਸਕਾਂ, ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਸਕਾਂ। ਭਾਈ ਮਰਦਾਨਾ ਜੀ ਬਾਹਰ ਵੇਟ ਕਰਦੇ ਪਏ ਨੇ, ਉਡੀਕ ਕਰਦੇ ਪਏ ਨੇ। ਇਤਿਹਾਸਕਾਰ ਕਹਿੰਦੇ 2 ਘੰਟਿਆਂ ਦਾ ਸਮਾਂ ਬਤੀਤ ਹੋਇਆ, 4 ਘੰਟਿਆਂ ਦਾ ਸਮਾਂ ਬਤੀਤ ਹੋਇਆ, ਸ਼ਾਮ ਪੈ ਗਈ। ਜਦੋਂ ਸ਼ਾਮ ਤੱਕ ਗੁਰੂ ਨਾਨਕ ਦੇਵ ਪਾਤਸ਼ਾਹ ਵੇਈ ਨਦੀ ਦੇ ਵਿੱਚੋਂ ਬਾਹਰ ਨਹੀਂ ਆਏ ਤਾਂ ਥੋੜਾ ਅੰਦਰ ਘਬਰਾਹਟ ਵੀ ਅਹਿਸਾਸ ਹੋਣ ਲੱਗ ਪਿਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਬਾਹਰ ਨਹੀਂ ਆਏ। ਤਾਂ ਮੰਨ ਲਓ ਪੂਰੀ ਰਾਤ ਪੈ ਗਈ ਹੈ, ਆਲੇ ਦੁਆਲੇ ਹਨੇਰਾ ਪਸਰ ਗਿਆ ਹੈ ਤੇ ਭਾਈ ਮਰਦਾਨਾ ਜੀ ਥੋੜਾ ਹੋਰ ਘਬਰਾਉਣਾ ਸ਼ੁਰੂ ਕਰਦੇ ਨੇ ਤੇ ਉੱਚੀ ਉੱਚੀ ਆਵਾਜ਼ਾਂ ਦੇਣੀਆਂ ਸ਼ੁਰੂ ਕਰਦੇ ਨੇ ਬੇਬੇ ਨਾਨਕੀ ਜੀ ਨੂੰ ਕਿ ਬੇਬੇ ਨਾਨਕੀ, ਤੁਹਾਡਾ ਵੀਰ ਡੁੱਬ ਗਿਆ ਹੈ, ਗੁਰੂ ਨਾਨਕ ਡੁੱਬ ਗਿਆ ਹੈ। ਪਰ ਗੁਰੂ ਪਿਆਰਿਓ, ਬੇਬੇ ਨਾਨਕੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਆਪਣੇ ਛੋਟੇ ਭਰਾ ਦੇ ਵਜੋਂ ਨਹੀਂ ਜਾਣਿਆ। ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਆਪਣੇ ਤੋਂ 5 ਸਾਲ ਛੋਟਾ ਵੀਰ, ਛੋਟਾ ਭਰਾ ਕਰਕੇ ਨਹੀਂ ਸਮਝਿਆ, ਬਲਕਿ ਉਹ ਸਮਝ ਗਏ ਸਨ ਕਿ ਜੋ ਇਸ ਕੁੱਲ ਦੁਨੀਆ ਨੂੰ ਤਾਰਨ ਵਾਸਤੇ ਆਇਆ ਉਹ ਕਦੇ ਡੁੱਬ ਨਹੀਂ ਸਕਦਾ। ਤਾਂ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਇਸੇ ਹੀ ਪ੍ਰਕਰਨ ਦੇ ਸੰਬੰਧ ਵਿੱਚ ਭਾਈ ਮਰਦਾਨਾ ਜੀ ਬਹੁਤ ਘਬਰਾਉਂਦੇ ਨੇ ਤੇ ਆਵਾਜ਼ਾਂ ਦਿੰਦੇ ਨੇ ਦੂਰੋਂ ਦੂਰੋਂ। ਤਾਂ ਬੇਬੇ ਨਾਨਕੀ ਜੀ ਦੇ ਕੰਨ ਤੱਕ ਇਹ ਆਵਾਜ਼ ਪਹੁੰਚਦੀ ਤੇ ਬੇਬੇ ਨਾਨਕੀ ਜੀ ਕਹਿੰਦੇ, ਐ ਮਰਦਾਨੇ, ਖਿਆਲ ਕਰੀ, ਮੇਰਾ ਵੀਰ ਇਸ ਦੁਨੀਆ ਦੇ ਵਿੱਚ ਡੁੱਬਣ ਵਾਸਤੇ ਨਹੀਂ ਆਇਆ, ਬਲਕਿ ਡੁੱਬਦੇ ਲੋਕਾਂ ਨੂੰ ਤਾਰਨ ਵਾਸਤੇ ਆਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਹੈ ਜੀ, ਕਲ ਤਾਰਨ ਗੁਰੂ ਨਾਨਕ ਆਇਆ। ਤਾਂ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਤੀਸਰੇ ਦਿਨ ਉਸ ਵੇਈ ਨਦੀ ਦੇ ਵਿੱਚੋਂ ਬਾਹਰ ਆਉਂਦੇ ਨੇ। ਤੇ ਆ ਮੰਨ ਲਓ ਜਦੋਂ ਕੋਈ ਵੀ ਕਿਸੇ ਦਾ ਵੱਡਾ ਵਡੇਰਾ, ਕਿਸੇ ਦਾ ਪਿਤਾ, ਕਿਸੇ ਦਾ ਦਾਦਾ, ਪੜਦਾਦਾ ਦਾ ਵੱਡੇ ਭੈਣ ਭਰਾ ਕਿਤੇ ਬਾਹਰੋਂ ਆਉਂਦੇ ਨੇ ਤਾਂ ਉਹ ਆਪਣੇ ਛੋਟੇ ਭੈਣ ਭਰਾਵਾਂ ਦੇ ਲਈ, ਆਪਣੇ ਬੱਚਿਆਂ ਦੇ ਲਈ ਕੁਛ ਨਾ ਕੁਛ, ਮੰਨ ਲਓ ਕੁਛ ਕੱਪੜੇ ਪਹਿਨਣ ਵਾਸਤੇ ਲੈ ਕੇ ਆਉਂਦੇ ਨੇ, ਕੁਛ ਮਠਿਆਈਆਂ ਖਾਣ ਵਾਸਤੇ ਲੈ ਕੇ ਆਉਂਦੇ ਨੇ। ਪਰ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਇਸ ਸੰਸਾਰ ਦੇ ਵਿੱਚ ਵੇਈ ਨਦੀ ਤੋਂ ਬਾਹਰ ਆਉਂਦੇ ਨੇ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਸਮੁੱਚੀ ਕਾਇਨਾਤ ਜਿਨ੍ਹਾਂ ਨੂੰ ਗੁਰੂ ਨਾਨਕ ਨੇ ਆਪਣੇ ਪੁੱਤਰ ਧੀਆਂ ਬਣਾਇਆ ਹੋਇਆ ਹੈ, ਉਹਨਾਂ ਵਾਸਤੇ ਕੀ ਲੈ ਕੇ ਆਉਂਦੇ ਨੇ? ਕਿਉਂਕਿ ਲਿਆਂਦੇ ਹੋਏ ਨਵੇਂ ਕੱਪੜੇ ਵੀ ਕੁਝ ਸਮੇਂ ਬਾਅਦ ਫਟ ਜਾਣਗੇ, ਪੁਰਾਣੇ ਹੋ ਜਾਣਗੇ, ਲਿਆਂਦੀਆਂ ਹੋਈਆਂ ਮਠਿਆਈਆਂ, ਖਾਣ ਵਾਲੀਆਂ ਵਸਤੂਆਂ ਵੀ ਖਤਮ ਹੋ ਜਾਣਗੀਆਂ, ਮੁੱਕ ਜਾਣਗੀਆਂ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਾਡੇ ਵਾਸਤੇ ਕੀ ਲੈ ਕੇ ਆਉਂਦੇ ਨੇ? ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਇਤਿਹਾਸਕਾਰ ਕਹਿੰਦੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਪਹਿਲੀ ਵਾਰ ਵੇਈ ਨਦੀ ਦੇ ਵਿੱਚੋਂ ਬਾਹਰ ਆਉਂਦੇ ਨੇ ਤਾਂ ਉਸ ਵਕਤ ਵੇਈ ਨਦੀ ਦੇ ਜਿੱਥੇ ਸਾਹਿਬ ਨੇ ਟਿਕਾਣਾ ਕੀਤਾ, ਬਾਹਰ ਪ੍ਰਵੇਸ਼ ਕੀਤਾ ਹੈ, ਉੱਥੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਸੰਤ ਘਾਟ।
ਤਾਂ ਤੇ ਪਿਆਰਿਓ, ਉੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੂੰ ਪਹਿਲੀ ਵਾਰ ਪਾਵਨ ਬਾਣੀ ਆਮਦ ਹੋਈ ਹੈ। ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਓੰਕਾਰ ਤੋਂ ਲੈ ਕਰਕੇ 18 10, ਮਾਫ ਕਰਨਾ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਸਾਡੀ ਇਸ ਮਨ ਰੂਪੀ ਝੋਲੀ ਵਿੱਚ ਪਾਇਆ ਹੈ। ਤਾਂ ਕਿ ਮੰਨ ਲਓ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਵੇਈ ਨਦੀ ਤੋਂ ਬਾਹਰ ਨਿਕਲਦਿਆਂ ਸਾਰ ਸਮੁੱਚੀ ਕਾਇਨਾਤ ਨੂੰ ਇੱਕ ਦੇ ਨਾਲ ਜੁੜਨ ਦੀ ਬਾਂਗ ਦਿੱਤੀ ਹੈ ਉੱਥੇ। ਤੇ ਇੱਥੇ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਨੂੰ ਆਪਣੀ ਸੁਰਤ ਇੱਕ ਦੇ ਨਾਲ ਜੋੜਨ ਦੇ ਲਈ ਅਸੀਸ ਬਖਸ਼ਿਸ਼ ਕਰ ਰਹੇ ਕਿ ਪਹਿਲਾਂ ਅਸੀਂ ਆਪਣੇ ਜੀਵਨ ਵਿੱਚ ਇਹ ਵਿਚਾਰਧਾਰਾ ਜ਼ਰੂਰ ਪਰਪੱਕ ਕਰ ਲਈਏ, ਆਪਣੇ ਜੀਵਨ ਵਿੱਚ ਝਾਤ ਮਾਰ ਲਈਏ ਕਿ ਕੀ ਅਸੀਂ ਇੱਕ ਦੇ ਨਾਲ ਜੁੜੇ ਹਾਂ। ਕਿਉਂਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਪੜ੍ਹਦੇ ਹਾਂ ਤਾਂ ਉਸ ਇੱਕ ਦਾ ਹੀ ਗੁਰੂ ਪਿਆਰੋ ਪ੍ਰਕਰਨ ਸਾਡੇ ਸਾਹਮਣੇ ਹਰ ਇੱਕ ਪੱਖ ਤੋਂ ਖੋਲ੍ਹਿਆ ਗਿਆ ਹੈ। ਉਸ ਇੱਕ ਦੀ ਪਰਿਭਾਸ਼ਾ ਸਾਨੂੰ ਬੜੇ ਪਿਆਰ ਦੇ ਨਾਲ ਵਿਸਥਾਰ ਪੂਰਵਕ ਸਮਝਾ ਦਿੱਤੀ ਗਈ ਹੈ। ਪਰ ਜੇਕਰ ਫਿਰ ਵੀ ਅਸੀਂ ਇੱਕ ਦੇ ਬਾਰੇ ਨਹੀਂ ਸਮਝ ਸਕੇ ਤਾਂ ਗੁਰੂ ਪਿਆਰੋ ਫਿਰ ਸਾਡੇ ਜੀਵਨ ਦੇ ਵਿੱਚ ਇਹ ਬਹੁਤ ਤਰਾਸਦੀ ਹੈ। ਸਾਨੂੰ ਅਜੇ ਤੱਕ ਇੱਕ ਦੀ ਹੀ ਸਮਝ ਨਹੀਂ ਪਈ, ਇੱਕ ਦੀ ਪਛਾਣ ਨਹੀਂ ਹੋਈ। ਇਸ ਇੱਕ ਨੂੰ ਸਮਝਾਉਣ ਦੇ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ 10 ਜਾਮਿਆਂ ਦੇ ਵਿੱਚ ਵਿਚਰਨਾ ਕੀਤਾ ਹੈ। 239 ਸਾਲ ਦਾ ਸਮਾਂ ਇਤਿਹਾਸਕ ਰੂਪ ਦੇ ਵਿੱਚ ਹੰਢਾ ਕਰਕੇ ਸਾਡੇ ਸਾਹਮਣੇ ਪੂਰਨੇ ਪਾ ਕੇ ਰੱਖ ਦਿੱਤਾ ਹੈ ਤਾਂ ਕਿ ਸਾਨੂੰ ਸਮਝ ਪੈ ਜਾਵੇ। ਕਿਉਂਕਿ ਇੱਕ ਦੀ ਬਦੌਲਤ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਜਦੋਂ ਪਹਿਲਾਂ ਆਰੰਭਤਾ ਕੀਤੀ ਤਾਂ ਉਹਨਾਂ ਨੇ ਇੱਕ ਓੰਕਾਰ ਤੋਂ ਕੀਤੀ। ਫਿਰ ਗੁਰੂ ਸਾਹਿਬਾਨ ਜੀਆਂ ਨੇ ਜਦੋਂ ਜਪਜੀ ਸਾਹਿਬ ਜੀ ਦੇ ਵਿੱਚ ਸਾਨੂੰ ਸਮਝਾਇਆ ਤੇ ਉੱਥੇ ਵੀ ਸਾਹਿਬ ਨੇ ਆਖਿਆ ਅਸੀਂ ਆਪਣੇ ਜੀਵਨ ਵਿੱਚ ਇਹ ਵਿਚਾਰਧਾਰਾ ਪਰਪੱਕ ਕਰ ਲਈਏ ਕਿ ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਤਿਗੁਰੂ ਕਹਿੰਦੇ ਸਾਰੇ ਜੀਵਾਂ ਨੂੰ ਦਾਤਾ ਦੇਣ ਵਾਲਾ ਕੇਵਲ ਇੱਕ ਹੀ ਦਾਤਾ ਹੈ। ਰੱਬ ਜੀ ਰਹਿਮਤ ਕਰਨ, ਗੁਰੂ ਜੀ ਕਿਰਪਾ ਕਰਨ, ਕਿਤੇ ਮੈਨੂੰ ਉਹ ਦਾਤਾ ਭੁੱਲ ਨਾ ਜਾਵੇ, ਵਿਸਰ ਨਾ ਜਾਵੇ। ਫਿਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਜਦੋਂ ਸਿੱਧਾਂ ਦੇ ਨਾਲ ਗੋਸ਼ਟ ਕੀਤੀ ਹੈ ਪੰਜਾਬ ਦੀ ਧਰਤੀ ਦੇ ਉੱਪਰ, ਅਚਲ ਬਟਾਲੇ ਦੇ ਅਸਥਾਨ ਦੇ ਉੱਪਰ, ਉੱਥੇ ਵੀ ਸਿੱਧਾਂ ਨੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦੀ ਵਿਦਵਤਾ ਨੂੰ ਵੇਖਿਆ, ਆਲਮ ਫਾਜ਼ਲਤਾ ਨੂੰ ਵੇਖਿਆ, ਉਹਨਾਂ ਨੇ ਇੱਕ ਸਵਾਲ ਕਰ ਲਿਆ ਕਿ ਤੂੰ ਇਹ ਸਿੱਖਿਆ ਲਈ ਕਿੱਥੋਂ ਹੈ, ਇਹ ਤਾਲੀਮ ਕਿੱਥੋਂ ਹਾਸਲ ਕੀਤੀ ਹੈ, ਤੇਰਾ ਗੁਰੂ ਕੌਣ ਹੈ? ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਪਿਆਰਿਓ ਉੱਥੇ ਕਿਸੇ ਇਨਸਾਨ, ਕਿਸੇ ਸਰੀਰ ਦਾ ਨਾਮ ਨਹੀਂ ਲਿਆ, ਕਿਸੇ ਵੀ ਸੰਤ ਮਹਾਂਪੁਰਸ਼ ਦਾ ਨਾਮ ਨਹੀਂ ਲਿਆ, ਜਾਂ ਕਹਿ ਲਓ ਕਿਸੇ ਕਬਰ ਦਾ ਨਾਮ ਨਹੀਂ ਲਿਆ, ਕਿਉਂਕਿ ਅੱਜ ਸਾਡੇ ਜੀਵਨ ਦੇ ਵਿੱਚ ਸਭ ਕੁਝ ਕਬਰਾਂ ਬਣੀਆਂ ਪਈਆਂ ਨੇ। ਅੱਜ ਸਾਡੇ ਜੀਵਨ ਦੇ ਵਿੱਚ ਸਭ ਕੁਝ ਸਿਆਣੇ ਹੀ ਬਣੇ ਪਏ ਨੇ। ਅਸੀਂ ਬਹੁਤ ਪੱਤਰੀਆਂ ਫਲਵਾਉਣ ਦੇ ਵਿੱਚ ਵਿਸ਼ਵਾਸ ਪਰਪੱਕ ਕਰਦੇ ਹਾਂ। ਅਸੀਂ ਬਹੁਤ ਆਪਣੇ ਗੁੱਟਾਂ ਦੇ ਉੱਪਰ, ਗਿੱਟਿਆਂ ਦੇ ਉੱਪਰ, ਗਲਾਂ ਦੇ ਵਿੱਚ ਕਾਲੇ ਧਾਗੇ ਤਵੀਤ ਬੰਨਣ ਵਾਲੇ ਪਾਸੇ ਵਿਸ਼ਵਾਸ ਪਰਪੱਕ ਕਰਦੇ ਹਾਂ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਕਿਤੇ ਵੀ ਇਹਨਾਂ ਚੀਜ਼ਾਂ ਦਾ ਜ਼ਿਕਰ ਨਹੀਂ ਕੀਤਾ। ਜਦੋਂ ਉਹਨਾਂ ਨੇ ਸਵਾਲ ਕੀਤਾ, ਕਵਣ ਗੁਰੂ ਜਿਸ ਕਾ ਤੂੰ ਚੇਲਾ, ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਜਵਾਬ ਦਿੱਤਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮੇਰਾ ਗੁਰੂ ਸ਼ਬਦ ਹੈ। ਤਾਂ ਤੇ ਪਿਆਰਿਓ, ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੀ ਹੈ। ਇਸ ਕਰਕੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਹੋਰ ਅੱਗੇ ਜਾ ਕਰਕੇ ਸੋਰਠ ਰਾਗ ਦੇ ਵਿੱਚ ਇੱਕ ਦਾ ਜ਼ਿਕਰ ਕੀਤਾ, ਇੱਕ ਦੀ ਪਰਿਭਾਸ਼ਾ ਸਮਝਾਈ, ਤੇ ਫਿਰ ਸਾਹਿਬ ਨੇ ਆਖਿਆ, ਸਾਡੇ ਜੀਵਨ ਵਿੱਚ ਇਹ ਵਿਚਾਰਧਾਰਾ ਜ਼ਰੂਰ ਪੱਕੇ ਤੌਰ ਵਿੱਚ ਪਰਪੱਕ ਹੋਣੀ ਚਾਹੀਦੀ ਕਿ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾ ਨਹੀਂ। ਕਿਉਂਕਿ ਸਾਡੇ ਜੀਵਨ ਦੇ ਵਿੱਚ ਪੀਰ ਵੀ ਬੜੀ ਅਹਿਮੀਅਤ ਰੱਖਦੇ ਆ। ਅਸੀਂ ਕਬਰਾਂ ਦੇ ਰੂਪ ਵਿੱਚ ਪੀਰਾਂ ਦੀ ਪੂਜਾ ਕਰਦੇ ਹਾਂ, ਪੀਰਖਾਨੇ ਬਣਾਏ ਹੋਏ ਨੇ, ਖਾਸ ਕਰਕੇ ਪੰਜਾਬ ਦੀ ਧਰਤੀ ਦੇ ਉੱਪਰ। ਤਾਂ ਤੇ ਖਿਆਲ ਕਰਿਓ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਫਿਰ ਇੱਕ ਦੀ ਪਰਿਭਾਸ਼ਾ ਸਮਝਾਈ ਤੇ ਆਖਿਆ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਅਖੀਰ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ 10 ਜਾਮਿਆਂ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਦਸਮ ਪਿਤਾ ਜੀ ਤੱਕ ਪਹੁੰਚਦੇ ਨੇ, ਤੇ ਦਸਮ ਪਿਤਾ ਨੇ ਵੀ ਜਾਣਿਆ ਕਿ ਹੁਣ ਸਾਡਾ ਸਮਾਂ ਅਖੀਰ ਹੈ। ਫਿਰ ਦਸਮ ਪਿਤਾ ਜੀਆਂ ਨੇ ਵੀ ਸੰਗਤ ਨੂੰ ਆਪਣੇ ਕੋਲ ਸੱਦਿਆ, ਬੁਲਾਇਆ, ਗੁਰੂ ਗ੍ਰੰਥ ਸਾਹਿਬ ਜੀ ਦਾ ਤਖਤ ਦੇ ਉੱਪਰ ਪ੍ਰਕਾਸ਼ ਕੀਤਾ। ਸੰਗਤ ਨੇ ਸਵਾਲ ਕੀਤਾ, ਜਦੋਂ ਸਾਹਿਬ ਨੇ ਦੱਸਿਆ ਕਿ ਸਾਡਾ ਸਮਾਂ ਅਖੀਰਲਾ ਹੈ, ਤੇ ਸੰਗਤ ਨੇ ਸਵਾਲ ਕੀਤਾ ਕਿ ਸਤਿਗੁਰੂ ਸਾਡਾ 11ਵਾਂ ਗੁਰੂ ਕੌਣ ਹੋਏਗਾ? ਦਸਵੇਂ ਗੁਰੂ ਆਪ ਹੋ, ਸਾਡਾ 11ਵਾਂ ਗੁਰੂ ਕੌਣ ਹੋਏਗਾ? ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਆਖਿਆ ਕਿ ਜੋ ਮੈਂ ਪਹਿਲੇ ਸਰੂਪ ਦੇ ਵਿੱਚ ਕਨਸੈਪਟ ਸ਼ੁਰੂ ਕੀਤਾ ਸੀ ਨਾ, ਦੇਹਧਾਰੀ ਗੁਰੂ ਵਾਲੀ ਪਰੰਪਰਾ ਹੀ ਖਤਮ ਕਰਨ ਦਾ ਉਹ ਹੁਣ ਅਖੀਰ ਹੈ ਕਿ ਹੁਣ 11ਵਾਂ ਗੁਰੂ ਨਹੀਂ ਹੋਏਗਾ, ਕਿਉਂਕਿ ਜੇ 11ਵਾਂ ਗੁਰੂ ਹੋਏਗਾ ਤੇ ਫਿਰ 12ਵਾਂ ਗੁਰੂ ਹੋਏਗਾ। ਜੇ ਇਸੇ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹਿੰਦਾ ਤੇ ਗੁਰੂ ਪਿਆਰਿਓ, ਅੱਜ ਸਾਡੇ ਕੋਲ 500 ਲਗਭਗ 50, 52 ਤੱਕ ਗੁਰੂਆਂ ਦੀ ਲੜੀ ਪਹੁੰਚੀ ਹੁੰਦੀ। ਇਸ ਕਰਕੇ ਗੁਰੂ ਸਾਹਿਬਾਨ ਜੀਆਂ ਨੇ ਉੱਥੇ ਵੀ ਇਹੀ ਹੁਕਮ ਕੀਤਾ ਕਿ ਤੁਹਾਡੀ ਵਾਗਡੋਰ ਕੌਣ ਸੰਭਾਲੇਗਾ, ਤੁਹਾਡਾ ਗੁਰੂ ਕੌਣ ਹੋਏਗਾ? ਤਾਂ ਸਾਹਿਬ ਨੇ ਆਖਿਆ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਮੀਨ ਸਾਨੂੰ ਕੇਵਲ ਇੱਕ ਦੇ ਨਾਲ ਜੋੜਿਆ ਗਿਆ ਹੈ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ, ਜੇਕਰ ਕੋਈ ਸੰਨਿਆਸੀ ਬਣਨਾ ਚਾਹੁੰਦਾ ਹੈ ਤਾਂ ਪਹਿਲਾਂ ਉਹ ਵੀ ਆਪਣੇ ਅੰਦਰ ਇੱਕ ਨੂੰ ਪਰਪੱਕ ਕਰ ਲਵੇ, ਇੱਕ ਦੀ ਵਿਚਾਰਧਾਰਾ ਵਸਾ ਲਵੇ, ਆਪਣੀ ਸੁਰਤ ਦੇ ਵਿੱਚ ਇੱਕ ਦਾ ਫਲਸਫਾ ਪ੍ਰਕਾਸ਼ਿਤ ਰੂਪ ਦੇ ਵਿੱਚ ਹੀ ਪੱਕਿਆਂ ਕਰ ਲਵੇ। ਕਿਉਂਕਿ ਇਨਸਾਨ ਚਾਹੇ ਕਿਸੇ ਵੀ ਮਤ ਦਾ ਜੰਮਪਲ ਹੈ, ਕਿਸੇ ਵੀ ਮਤ ਦੀ ਪੈਦਾਇਸ਼ ਹੈ, ਪਰ ਰੱਬ ਸਾਰਿਆਂ ਦਾ ਇੱਕੋ ਇੱਕ ਹੈ। ਰੱਬ ਕੇਵਲ ਇੱਕ ਸੀਗਾ, ਇੱਕ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਹਮੇਸ਼ਾ ਇੱਕ ਹੀ ਰਹੇਗਾ। ਉਹ ਵੱਖਰੀ ਗੱਲ ਹੈ ਕਿ ਅੱਜ ਅਸੀਂ ਰੱਬ ਜੀ ਦੇ ਨਾਮ ਦੇ ਉੱਪਰ ਵੰਡੀਆਂ ਪਾਈਆਂ ਹੋਈਆਂ ਨੇ, ਅੱਜ ਅਸੀਂ ਰੱਬ ਜੀ ਦੇ ਨਾਮ ਦੇ ਉੱਪਰ ਝਗੜੇ ਫਸਾਦ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਥੋਂ ਤੱਕ।